ਬਾਪੂ ਜੀ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਮਹਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਢਿਲਵਾਂ ਜੀ, ਡੇਰਾ ਬਲਾਕ ਡੇਰਾ ਬਾਬਾ ਨਾਨਕ।
ਬਾਪੂ ਜੀ, ਕਾਹਦੀ ਖੇਤੀ ਕਰਦੇ ਪਏ ਤੁਸੀਂ?
ਅਸੀਂ ਤੇ ਪਹਿਲਾਂ ਐਗਰੀਕਲਚਰ ਕਰਦੇ ਹਾਂ, ਹੁਣ ਇਹ ਸਪੀਡ ਕੰਟੈਕਟ ਫਾਰਮਿੰਗ ਕਰਨਾਲ ਨਾਲ ਜੁੜੇ ਹਾਂ ਜੀ। ਕੰਪਨੀ ਆ ਇਹ ਵਰਮੀ ਕੰਪੋਸਟ ਦੀ।
ਹਾਂਜੀ।
ਤੇ ਇਹ ਤੋਂ ਖਾਦ ਬਣਦੀ ਹੈ ਆਰਗੈਨਿਕ।
ਕਿਸ ਤਰ੍ਹਾਂ ਬਣਦੀ ਹੈ, ਕਿਸ ਤਰ੍ਹਾਂ ਕਰਦੇ?
ਇਹ ਵਿੱਚ ਗੰਡੋਏ ਪਾਏ ਜੀ, ਕੇਜੂਆ ਪਾਇਆ ਇਹਦੇ ਵਿੱਚ।
ਹਾਂਜੀ।
ਪਹਿਲਾਂ ਗੋਬਰ ਪਾਈਦਾ ਬੈੱਡ ਦੇ ਵਿੱਚ ਤੇ ਫਿਰ ਕੇਜੂਆ ਪਾਈਦਾ, ਫਿਰ ਇਹ ਤਿੰਨ ਕੁ ਮਹੀਨੇ ਬਾਅਦ ਖਾਦ ਜਿਹੜੀ ਤਿਆਰ ਹੋ ਜਾਂਦੀ ਹੈ ਜੀ।
ਬਾਪੂ ਜੀ, ਕਿੰਨੀ ਕੁ ਤਿਆਰ ਕਰ ਲੈਂਦੇ?
ਇਹ ਜੀ ਅਜੇ ਤੇ ਨਿਕਲੀ ਨਹੀਂ ਤਾਂ ਨਵਾਂ ਨਵਾਂ ਪਾਇਆ ਉਹਦਾ, ਲੇਕਿਨ ਇਹ ਚੋਂ ਇਹ ਚਾਰ ਕੁ ਚਾਰ ਕੁ ਬੋਰੀਆਂ, ਪੰਜ ਬੋਰੀਆਂ ਇੱਕ ਬੈੱਡ ਚੋਂ ਨਿਕਲ ਆਉਂਦੀਆਂ ਚਾਲੀ ਕਿਲੋ ਦੀਆਂ।
ਤੇ ਕਿੰਨੇ ਬੈੱਡ ਇਸ ਟਾਈਮ ਲਾਏ?
ਇਸ ਵੇਲੇ ਸਾਢੇ ਪੰਜ ਸੌ ਬੈੱਡ ਹੈ ਜੀ।
ਇਹ ਕੰਪਨੀ ਦਿੰਦੀ ਹੈ ਸਰ?
ਇਹ ਕੰਪਨੀ ਦਿੰਦੀ ਹੈ ਸਭ ਕੁਝ, ਗੋਬਰ ਗਾਬਰ ਸਭ ਕੁਝ, ਹਰ ਚੀਜ਼ ਉਹਨਾਂ ਦੀ ਆ, ਪਾਣੀ ਦੇਣ ਵਾਲਾ ਬੰਦਾ ਉਹਨਾਂ ਦਾ ਹੀ ਹੈ ਜੀ।
ਬਾਪੂ ਜੀ, ਖਾਦ ਤਾਂ ਪਹਿਲਾਂ ਹੀ ਬਣਦੀ, ਪਰ ਆਹ ਨਵੇਂ ਤਰੀਕੇ ਦੀ ਜਿਸ ਤਰ੍ਹਾਂ ਆਪਾਂ ਬੈੱਡ ਬਣਾ ਕੇ ਲਾਏ, ਇਹ ਕਿੱਥੋਂ ਆਈਡੀਆ ਆਇਆ?
ਇਹ ਜੀ ਉਹ ਕੰਪਨੀਆਂ ਨੇ ਦੱਸਿਆ ਸਾਨੂੰ, ਕੰਪਨੀ ਦਾ ਅਜੇ ਬੰਦਾ ਆਇਆ ਏਜੰਟ, ਉਹਨੇ ਸਾਨੂੰ ਦੱਸਿਆ ਤਾਂ ਉਹਨਾਂ ਤੇ।
ਇਹਦੇ ਨਾਲ ਕੀ ਫਾਇਦਾ ਕੀ ਹੈ?
ਇਹਦਾ ਬਹੁਤ ਫਾਇਦਾ ਜੀ, ਇਹਦੇ ਇੱਕ ਤੇ ਆਪਣੀ ਥਾਲੀ ਵਿੱਚੋਂ ਜ਼ਹਿਰ ਜਿਹੜਾ ਉਹ ਨਿਕਲ ਜਾਂਦਾ ਜੀ।
ਹਾਂਜੀ।
ਇਹ ਵਰਮੀ ਕੰਪੋਸਟ ਦੀ ਖਾਦ ਪਾਉਂਦੇ, ਜਿਹੜੇ ਬਾਕੀ ਕੈਮੀਕਲ ਵਰਤਦੇ ਆਪਾਂ ਉਹ ਨਹੀਂ ਵਰਤਣੇ, ਨਾ ਇਹ 'ਤੇ ਕੋਈ ਸਪਰੇਅ ਕਰਨੀ, ਜਿੱਥੇ ਵੀ ਅਸੀਂ ਫਸਲ 'ਚ ਪਾਉਣੀ ਹੈ ਸਪਰੇਅ ਨਹੀਂ ਕਰਨੀ, ਕੋਈ ਰੇਹ ਨਹੀਂ ਪਾਉਣੀ, ਇਹਦੀ ਯੂਜ਼ ਕਰਨਾ ਇਸੇ ਦਾ ਹੀ।
ਇੱਕ ਪਾਈਪ ਵੀ ਵਿੱਚ ਲਾਇਆ ਵਾ ਤੁਸੀਂ?
ਇਹ ਪਾਈਪ ਲਾਇਆ ਜੀ, ਇਹਦੇ ਵਿੱਚ ਉਹ ਨਿਕਲਦਾ ਵਾ ਥੋੜ੍ਹਾ ਜਿਹਾ ਜੂਸ ਜਿਹਾ, ਉਹਦੇ ਵਾਸਤੇ ਉਹਨੂੰ ਸਾਫ਼ ਕਰਕੇ ਪਾਣੀ ਨੂੰ, ਤੇ ਇੱਕ ਸਪਰੇਅ ਵਾਸਤੇ ਜਿਹੜਾ ਸਾਢੇ ਪੰਜ ਸੌ ਰੁਪਏ ਲੀਟਰ ਵਿਕਦਾ ਜੀ, ਉਹ ਬਸ ਸਪਰੇਅ ਕਰੀ ਦੀ ਉਹਦੀ ਕਣਕ ਦੇ ਜਦੋਂ ਫਲ 'ਤੇ ਆਉਂਦੀ ਆ ਜਾਂ ਝੋਨਾ ਫਲ 'ਤੇ ਆਉਂਦਾ, ਉਹਦੇ ਸਪਰੇਅ ਕਰੀ ਦੀ।
ਕਿੰਨੀ ਆਮਦਨ ਜਿਹੜੀ ਆ ਤੁਹਾਨੂੰ ਮਿਲ ਜਾਂਦੀ?
ਇਹ ਸਾਨੂੰ ਜੀ ਹੁਣ ਸਾਢੇ ਪੰਜ ਸੌ ਬੈੱਡ ਲੱਗਾ, ਪਚਵੰਜਾ ਹਜ਼ਾਰ ਰੁਪਏ ਦਾ ਰੈਂਟ ਆਉਂਦਾ ਜੀ ਇਹਦਾ।
ਅੱਛਾ।
ਤੇ ਕੁਝ ਅਸੀਂ ਪੈਸੇ ਇਨਵੈਸਟ ਕੀਤੇ ਆ, ਉਹਦੇ ਪੈਸੇ ਜਿਹੜੇ ਉਹ ਦੋ ਸਾਲ ਜਿੰਨੇ ਵੀ ਤੁਸੀਂ ਕਰੋਗੇ ਦੋ ਸਾਲ 'ਚ ਉਹਦੇ ਪੈਸੇ ਜਿਹੜੇ ਡਬਲ ਹੋ ਜਾਂਦੇ ਆ ਜੀ।
ਬਾਪੂ ਜੀ, ਫਿਰ ਕਿੰਨੇ ਕਿੰਨੀ ਕੁ ਖਾਦ ਨਿਕਲ ਸਕਦੀ ਜਿੰਨੇ ਬੈੱਡ ਤੁਸੀਂ ਲਾਏ ਆ?
ਇਹ 'ਚੋਂ ਘੱਟੋ ਘੱਟ ਜੀ ਦੋ ਜਦੋਂ ਜਿੱਦਣ ਕੱਢੀ ਤੇ ਦੋ ਤਿੰਨ ਹਜ਼ਾਰ ਬੋਰੀ ਨਿਕਲਦੀ ਹੈ ਜੀ, ਤਿੰਨ ਕੁ ਹਜ਼ਾਰ ਬੋਰੀ ਨਿਕਲੇਗੀ।
ਇਹਦਾ ਮਤਲਬ ਵੀ ਪ- ਕਿਸਾਨਾਂ ਨੂੰ ਜਿਹੜੀ ਆ ਇਹ ਝੋਨਾ ਫਸਲ ਛੱਡ ਕੇ ਹੋਰ ਖੇਤੀਆਂ ਜਿਹੜੀ ਇਹੋ ਜਿਹੇ
ਇਹ ਬਹੁਤ ਵਧੀਆ ਜੀ, ਬਹੁਤ ਫਾਇਦੇਮੰਦ ਹੈ।
ਇਹ ਸਹਾਇਕ ਧੰਦਾ ਅਪਣਾਉਣਾ ਚਾਹੀਦਾ।
ਹਾਂਜੀ ਹਾਂਜੀ।
ਕਿੰਨੀ ਕੁ ਜਗ੍ਹਾ 'ਚ ਲਗਾ ਚੁੱਕੇ ਤੁਸੀਂ?
ਇਹ ਸਾਡਾ ਡੇਢ ਕੁ ਕਿੱਲੇ ਚੱਲ ਗਿਆ ਜੀ।
ਤੇ ਕਿਸਾਨ ਖਰੀਦਣ ਆਉਂਦੇ ਆ ਕਿ ਆਪੇ ਕੰਪਨੀ ਵੇਚੇਗੀ?
ਇਹ ਕੰਪ ਕਿਸਾਨ ਆਉਂਦੇ ਆ ਸਾਡੇ ਕੋਲ ਬੁੱਕ ਕਰਾਉਣ ਵਾਸਤੇ, ਪਰ ਅਜੇ ਬਣੀ ਨਹੀਂ। ਜਿੱਦਾਂ ਬਣੇਗੀ ਫਿਰ ਕੰਪਨੀ ਜਿਹੜੀ ਉਹ ਆਪੇ ਇਹਨਾਂ ਨੂੰ ਉਹਨਾਂ ਨੂੰ ਗਾੜੀ ਕਰੇਗੀ।
ਕਿੰਨੇ ਕੁ ਚਿਰ 'ਚ ਤਿਆਰ ਹੋ ਜਾਂਦੀ ਹੈ?
ਇਹ ਤਿੰਨ ਕੁ ਮਹੀਨੇ ਤਿਆਰ ਹੋ ਜਾਂਦੀ ਹੈ ਜੀ।
ਇਹ ਦੱਸ ਦਿਓ, ਤੁਸੀਂ ਆਨਲਾਈਨ ਵੀ ਜਿਹੜੀ ਆ ਇਹਦੀ ਡਿਲੀਵਰੀ ਕਰੋਗੇ?
ਹਾਂਜੀ, ਆਨਲਾਈਨ ਵੀ ਹੁੰਦੀ ਹੈ ਜੀ।
ਤੇ ਮੁਲਾਜ਼ਮ ਕਿੰਨੇ ਲਾਏ ਤੁਸੀਂ ਨਾਲ?
ਇਹ ਮੁਲਾਜ਼ਮ ਅਸੀਂ ਇੱਕ ਹੀ ਰੱਖਿਆ ਜੀ ਪਾਣੀ ਵਾਲਾ, ਬਾਕੀ ਤੇ ਉਹ ਸਭ ਉਹਨਾਂ ਦਾ ਹੀ। ਜਦੋਂ ਇਹਨੂੰ ਪਾ ਦੇਣੇ ਉਦੋਂ ਲੇਬਰ ਚਾਹੀਦੀ ਆ, ਬਾਅਦ ਚ ਇਹਨੂੰ ਕੋਈ ਐਡੀ ਜ਼ਰੂਰਤ ਨਹੀਂ ਪੈਂਦੀ।
ਤੇ ਇੱਕ ਪਰਾਲੀ ਆ, ਇੱਕ ਉੱਪਰਲੇ ਦਿੱਤੀ ਆ ਆਪਣੀ ਬੋਰੀ ਦਿੱਤੀ, ਉਹਦਾ ਕੀ ਮਤਲਬ ਹੈ?
ਉਹਦੇ ਨਾਲ ਇਹ ਉਹਦੇ ਥੱਲੇ ਜਿਹੜੇ ਇਹਨੂੰ ਸ਼ੌਰਾ ਰਹਿੰਦਾ ਜੀ, ਤੇ ਗੰਡੋਏ ਜਿਹੜੇ ਜ਼ਿਆਦਾ ਸੁੰਦੇ ਤੇ ਛੇਤੀ ਬਣਾਉਂਦੇ ਆ। ਇਹਨੂੰ ਸਿੱਲ ਰਹਿਣੀ ਚਾਹੀਦੀ ਜਿੰਨੀ ਵੀ ਚਾਹੀਦਾ ਇਹਨੂੰ।
ਕਿੰਨੇ ਕੁ ਚਿਰ 'ਚ ਇਹ ਬਣ ਜਾਂਦੀ ਹੈ?
ਇਹ ਤਿੰਨ ਕੁ ਮਹੀਨੇ 'ਚ ਬਣ ਜਾਂਦੀ ਹੈ ਜੀ।
ਤੇ ਸਰ, ਇਹ ਕਿੰਨੀ ਕੁ ਲਾਗਤ ਲੱਗਦੀ ਤੇ ਕਿੰਨਾ ਕੁ ਮੁਨਾਫਾ ਹੁੰਦਾ ਹੈ?
ਲਾਗਤ ਤੇ ਮੁਨਾਫਾ ਤੇ ਬਹੁਤ ਜ਼ਿਆਦਾ ਜੀ। ਲਾਗਤ ਜਿਹੜੀ ਆ ਉਹ ਇੱਕ ਇੱਕ ਬੈੱਡ ਜਿਹੜਾ ਦਸ ਕੁ ਹਜ਼ਾਰ 'ਚ ਪੈਂਦਾ ਸਾਨੂੰ। ਅਸੀਂ ਦਸ ਕੁ ਲੱਖ ਰੁਪਈਆ ਦਿੱਤਾ ਸੀ ਤੇ ਸੌ ਬੈੱਡ ਮਿਲਿਆ ਸੀ।
ਹਾਂਜੀ।
ਫਿਰ ਹੋਰ ਸਾਡੇ ਨਾਲ ਬੰਦੇ ਜੁੜਦੇ ਗਏ ਜੁੜਦੇ ਗਏ, ਉਹਨਾਂ ਦੇ ਵੀ ਪੈਸੇ ਇੱਥੇ ਲੱਗੇ ਆ। ਇਹ ਉਹਨਾਂ ਦੇ ਪੈਸੇ ਲੱਗੇ, ਮਤਲਬ ਪਚਵੰਜਾ ਲੱਖ ਦਾ ਇਹ ਜਿਹੜਾ ਤਿਆਰ ਹੋ ਗਿਆ।
ਮਤਲਬ ਕਿਸਾਨ ਨੂੰ ਚੰਗਾ ਫਾਇਦਾ ਇਹਦੇ ਵਿੱਚ।
ਬਹੁਤ ਵਧੀਆ ਫਾਇਦਾ ਜੀ, ਬਹੁਤ ਫਾਇਦਾ ਫਾਇਦਾ।
ਕੀ ਕਹਿਣਾ ਚਾਹੁੰਦੇ ਬਾਕੀ ਕਿਸਾਨਾਂ ਨੂੰ?
ਇੱਕ ਤੇ ਇੱਕ ਤੇ ਤੁਸੀਂ ਵੇਖੋ ਜੀ, ਜਿਹੜੇ ਤੁਸੀਂ ਇਨਵੈਸਟ ਕਰਨੀ ਆ ਉਹ ਪੱਚੀ ਮਹੀਨੇ 'ਚ ਤੁਹਾਡੀ ਡਬਲ ਹੋ ਜਾਂਦੀ ਹੈ ਜੀ।
ਹਾਂਜੀ।
ਜੇ ਤੁਸੀਂ ਪੰਜ ਲੱਖ ਮੰਨ ਲਓ ਦਿੰਦੇ ਹੋ ਤੇ ਪੱਚੀ ਮਹੀਨੇ ਬਾਅਦ ਤੁਹਾਨੂੰ ਉਹ ਦਸ ਲੱਖ ਰੁਪਈਆ ਮਿਲ ਜਾਂਦਾ। ਤੇ ਉੱਥੇ ਅੱਜ ਪੈਸੇ ਜਮ੍ਹਾਂ ਕਰਾਉਂਦੇ, ਕੱਲ੍ਹ ਨੂੰ ਤੁਹਾਡੀ ਰਿਟਰਨ ਆਉਣੀ ਸ਼ੁਰੂ ਹੋ ਜਾਂਦੀ ਹੈ। ਤੇ ਇਹਦਾ ਸਪੀਡ ਕੰਟੈਕਟ ਫਾਰਮਿੰਗ ਕਰਨਾਲ।
ਕੰਪਨੀ ਕੰਪਨੀ ਦਾ ਨਾਮ ਕੀ ਹੈ? ਕੀ ਕਹਿਣਾ ਚਾਹੁੰਦੇ ਕਿਸਾਨਾਂ ਨੂੰ ਜਿਹੜੇ ਕਹਿੰਦੇ ਘ- ਘਾਟੇ ਵਾਲਾ ਸੌਦਾ?
ਮੈਂ ਤੇ ਇਹ ਕਹਿਣਾ ਚਾਹੁੰਦਾ ਜੀ, ਇਹ ਬਹੁਤ ਵਧੀਆ ਕੰਮ ਹੈ ਤੇ ਤੁਸੀਂ ਬਾਕੀ ਆ ਕਣਕ ਤੇ ਝੋਨੇ ਤੋਂ ਛੱਡ ਕੇ ਇੱਧਰ ਆਓ ਤੇ ਬਹੁਤ ਵਧੀਆ ਜੁਗਾੜ ਹੈ ਜੀ ਇਹ।
ਮਤਲਬ ਫਾਇਦਾ ਇਹਦਾ ਚੰਗਾ।
ਬਹੁਤ ਫਾਇਦਾ ਜੀ।
ਤੁਹਾਡਾ ਨਾਮ ਕੀ ਹੈ, ਪਿੰਡ ਦਾ ਨਾਮ ਕੀ ਹੈ ਤੇ ਮੋਬਾਈਲ
ਮੇਰਾ ਮਹਿੰਦਰ ਸਿੰਘ ਨਾਂ ਆ ਤੇ ਪਿੰਡ ਮੇਰਾ ਢਿਲਵਾਂ ਜੀ।
ਮੋਬਾਈਲ ਕਿਹੜਾ ਜੀ? ਮੋਬਾਈਲ ਨੰਬਰ ਤੁਹਾਡਾ?
ਮੋਬਾਈਲ ਨੰਬਰ ਇਹ ਨੜਿਨਵੇਂ ਇੱਕ ਚੁਰੰਜਾ ਇਹ ਉਨੱਤੀ ਨੌ ਉਣਹੱਤਰ।